ਹੁਣ ਤਾਂ ਪੜਨ ਦਾ ਵੀ ਜੀਅ ਨੀ ਕਰਦਾ ਜਦੋਂ ਦੀ ਮੰਮੀ ਗਈ ਹੈਗੀ। ਹੁਣ ਮੈਂ ਖੇਡਿਆ ਵੀ ਕਿਹਦੇ ਨਾਲ ਕਰੂੰਗੀ? ਵੀਰੇ ਨੂੰ ਵੀ ਨਾਲ ਲੈ ਕੇ ਵਗ ਗਈ ਉਹ ਤਾਂ। ਦੀਵਾਲੀ ਵੀ ਮੇਰੀ ਤਾਂ ਖਰਾਬ ਹੋ ਗਈ, ਦੀਵਾਲੀ ਵੀ ਕਿਹਦੇ ਨਾਲ ਮਨਾਉਂਗੀ ਮੈਂ ਤਾਂ। ਹੁਣ ਤਾਂ ਮੈਂ ਇਕੱਲੀ ਜਿਹੀ ਰਹਿ ਗਈ ਘਰੇ।
ਲੈ ਯਾਰ, ਅੱਧੀਆਂ ਬਾਹਾਂ ਵਾਲੀ ਚੱਕ ਕੇ ਫੜਾਤੀ ਵੀ ਹੁਣ ਠੰਡ ਹੋ ਗਈ। ਹੁਣ ਮੋਟਰਸਾਈਕਲ ਤੇ ਠੰਡ ਲੱਗਦੀ ਹੈ ਤੜਕੇ ਤੜਕੇ, ਮੌਸਮ ਬਦਲ ਗਿਆ। ਹੁਣ ਆਹ ਪੂਰੀਆਂ ਬਾਹਾਂ ਵਾਲੀ ਪਾ ਕੇ ਆਇਆ। ਉਹ ਆ ਜਾ ਭੂਆ, ਚੱਲ ਗਏ। ਵਾਹਵਾ ਟਾਈਮ ਲਾਤਾ, ਮੁੜ ਕੇ ਭੀੜ ਹੋ ਜਾਂਦੀ ਆ ਉੱਥੇ। ਉਹ ਤਾਂ ਕਿਹਾ ਹੋਇਆ ਆ, ਕਾਗਜ਼ ਪੱਤਰ ਤਾਂ ਸਾਰੇ ਤਿਆਰ ਕਰੀ ਬੈਠਾ ਹੋਊਗਾ। ਕਹਿੰਦਾ ਸੀ ਮੈਂ ਫੋਨ ਕਰੂੰਗਾ, ਫੋਨ ਕਰੇ ਨਹੀਂ। ਕਾਗਜ਼ ਪੱਤਰ ਤਿਆਰ ਕਰਕੇ ਕੋਲੇ ਜਾ ਕੇ ਕਰਾਉਣੇ ਆ। ਮੈਨੂੰ ਲੱਗਦਾ ਉਸੇ ਦਾ ਹੀ ਆ, ਨਵਾਂ ਜਿਹਾ ਨੰਬਰ ਹੈ। ਹੈਲੋ।
ਹੈਲੋ।
ਕੌਣ?
ਅੱਜ ਕਿੱਥੇ ਚੱਲੇ ਆ?
ਮੈਂ ਤਾਂ ਰਜਿਸਟਰੀ ਕਰਾਉਣ ਜਾਂਦਾ।
ਅੱਛਾ, ਰਜਿਸਟਰੀ ਕਰਾਉਣ ਚੱਲੇ ਆ?
ਹਾਂ, ਕੌਣ ਬੋਲਦੇ?
ਤੁਸੀਂ ਪੁੱਛ ਕੇ ਵੀ ਮੈਂ ਬੋਲਦੀ ਕੌਣ ਆ? ਜਿੰਨੀ ਗੱਲ ਤੁਹਾਨੂੰ ਪੁੱਛੀ ਗਈ ਆ, ਉਨੀ ਗੱਲ ਦਾ ਜਵਾਬ ਦਿਓ ਬਸ ਮੈਨੂੰ।
ਉਹ ਫਿਰ ਪਤਾ ਵੀ ਲੱਗੇ ਕੌਣ ਹੈ, ਮੈਂ ਫੇਰ ਹੀ ਜਵਾਬ ਦੇਊਂ।
ਮੇਰੀ ਗੱਲ ਸੁਣੋ, ਇੱਕ ਗੱਲ ਦਾ ਧਿਆਨ ਰੱਖਿਓ, ਰਜਿਸਟਰੀ ਆਪਣੇ ਨਾਂ ਕਰਵਾ ਲਓ, ਪਰ ਰਜਿਸਟਰੀ ਸਿੰਦਰ ਦੇ ਨਾਂ ਨਹੀਂ ਹੋਣੀ ਚਾਹੀਦੀ।
ਕੋਈ ਸਿੰਦਰ ਕੇ ਰਿਸ਼ਤੇਦਾਰੀ ਚੋਂ ਆ ਤੁਸੀਂ?
ਫੇਰ ਤੂੰ ਉਹੀ ਗੱਲਾਂ। ਮੈਂ ਤੈਨੂੰ ਕਿਹਾ ਵੀ ਮੈਨੂੰ ਜਾਣਨ ਦੀ ਕੋਸ਼ਿਸ਼ ਨਾ ਕਰ, ਕਿਉਂ ਨਹੀਂ ਤੈਨੂੰ ਸਮਝ ਆਉਂਦੀ?
ਚੱਲ ਨਹੀਂ, ਮੈਂ ਤਾਂ ਆਪਦੇ ਨਾਲ ਹੀ ਕਰਾਉਣਾ ਗਾ।
ਬਸ ਠੀਕ ਆ, ਰਜਿਸਟਰੀ ਆਪਦੇ ਨਾਂ ਕਰਵਾ ਲਾ, ਪਰ ਇਹ ਨਾ ਹੋਵੇ ਰਜਿਸਟਰੀ ਕਿਤੇ ਸਿੰਦਰ ਦੇ ਨਾਂ ਕਰਵਾ ਕੇ ਆ ਜਾਈਂ। ਜੇ ਕਿਤੇ ਸਿੰਦਰ ਦੇ ਨਾਂ ਰਜਿਸਟਰੀ ਕਰਾਤੀ, ਹਿਸਾਬ ਲਾ ਲਿਓ ਤੁਹਾਡਾ ਬਣੂ ਕੀ। ਮੈਂ ਨਹੀਂ ਚਾਹੁੰਦੀ ਵੀ ਸਾਰੀ ਜ਼ਮੀਨ ਉਹਦੇ ਨਾਂ ਹੋਵੇ।
ਨਾ, ਸਾਡੀ ਜ਼ਮੀਨ ਆ, ਮੇਰੇ ਘਰ ਵਾਲੀ, ਮੈਂ ਕੁਛ ਕਰਾਵਾਂ। ਤੁਸੀਂ ਕੌਣ ਹੋ?
ਅੱਛਾ, ਤੈਨੂੰ ਆਪਣੇ ਘਰ ਵਾਲੀ ਨਾਲ ਬਾਹਲਾ ਪਿਆਰ ਨਹੀਂ ਹੈਗਾ? ਮੈਨੂੰ ਐ ਤੇ ਮੇਰੀ ਗੱਲ ਸੁਣ ਲੈ, ਤੈਨੂੰ ਐਂ ਲੱਗਦਾ ਨਾ ਵੀ ਮੈਨੂੰ ਤੁਹਾਡੇ ਘਰ ਦਾ ਕੁਝ ਨਹੀਂ ਪਤਾ। ਮੈਨੂੰ ਇੱਕ ਇੱਕ ਪਲ ਦੀ ਖਬਰ ਆ ਵੀ ਤੁਸੀਂ ਕਿੱਥੇ ਜਾਂਦੇ ਹੋ, ਕਿੱਥੇ ਆਉਂਦੇ ਹੋ ਤੇ ਕੀ ਕਰਦੇ ਹੋ। ਹਿਸਾਬ ਲਾ ਲਿਓ ਜੇ ਰਜਿਸਟਰੀ ਸਿੰਦਰ ਦੇ ਨਾਂ ਹੋ।
ਕੌਣ ਬੋਲਦੇ ਹੋ ਤੁਸੀਂ? ਲੈ, ਫੋਨ ਕੱਟ ਗਈ। ਹਾਂ, ਨਵਾਂ ਸਿਆਪਾ ਛਿੜਦਾ ਕਿ ਸਿੰਦਰ ਦੇ ਨਾਂ ਦਾ ਰਜਿਸਟਰੀ ਕਰਾਇਓ। ਚੱਲ ਸਿੰਦਰ ਦੇ ਨਾਂ ਦਾ ਮੈਂ ਕਰਾਉਂਦਾ ਵੀ ਨਹੀਂ ਸੀ, ਪਰ ਇਹ ਫੋਨ ਕਿਹਨੇ ਕਰਿਆ ਹੋਇਆ? ਮੈਂ ਤਾਂ ਇਹਨੂੰ ਜਾਣਦਾ ਨਹੀਂ, ਨੰਬਰ ਵੀ ਨਵਾਂ ਹੈ।
ਪਹਿਲਾਂ ਰੱਬਾ ਥੋੜ੍ਹੇ ਸਿਆਪੇ ਆ, ਆਹ ਇੱਕ ਹੋਰ ਪਾਤਾ। ਘੱਟੋ ਘੱਟ ਐਂ ਤਾਂ ਪਤਾ ਲੱਗ ਜੇ ਵੀ ਬੋਲਦੀ ਕੌਣ ਹੈ। ਚੱਲ ਰੱਬਾ, ਜਿਵੇਂ ਤੇਰੀ ਮਰਜ਼ੀ। ਕੇਰਾਂ ਰਜਿਸਟਰੀ ਕਰਾ ਅੱਜ, ਐ ਨਹੀਂ ਪਤਾ ਸਵੇਰ ਨੂੰ ਇਹ ਫੋਨ ਆ ਜੇ ਵੀ ਤੂੰ ਆਪਦੇ ਨਾਂ ਵੀ ਨਹੀਂ ਕਰਾਉਣੀ। ਆ ਜਾ ਭੂਆ, 11 ਵੱਜ ਗਏ ਹੁਣ ਤਾਂ, ਫਿਰ ਤਹਿਸੀਲਦਾਰ ਉੱਠ ਖੜਦਾ 2 ਵਜੇ ਨੂੰ। ਆ ਜਾ ਕੇਰਾਂ, ਛੇਤੀ ਆ ਜਾ। ਭੂਆ ਪਤਾ ਨਹੀਂ ਕਿੱਧਰ ਵੜੀ ਹੈ, ਘੰਟਾ ਹੋ ਗਿਆ ਤਿਆਰ ਹੋਏ ਨੂੰ।
ਹੁਣ ਤਾਂ ਪੜ੍ਹਨ ਦਾ ਵੀ ਜੀਅ ਨੀ ਕਰਦਾ ਜਦੋਂ ਦੀ ਮੰਮੀ ਗਈ ਹੈਗੀ। ਹੁਣ ਮੈਂ ਖੇਡੂ ਵੀ, ਖੇਡਿਆ ਵੀ ਕਿਹਦੇ ਨਾਲ ਕਰੂੰਗੀ? ਵੀਰੇ ਨੂੰ ਵੀ ਨਾਲ ਲੈ ਕੇ ਵਗ ਗਈ ਉਹ ਤਾਂ। ਦੀਵਾਲੀ ਵੀ ਮੇਰੀ ਤਾਂ ਖਰਾਬ ਹੋ ਗਈ, ਦੀਵਾਲੀ ਵੀ ਕਿਹਦੇ ਨਾਲ ਮਨਾਉਂਗੀ ਮੈਂ ਤਾਂ। ਹੁਣ ਤਾਂ ਮੈਂ ਇਕੱਲੀ ਜਿਹੀ ਰਹਿ ਗਈ ਘਰੇ। ਕੀ
ਨੀ ਸਿੰਦਰੇ।
ਚਾਚੀ, ਆ ਜਾ, ਲੰਘ ਆ।
ਕਿਵੇਂ ਉਹਨਾਂ ਨੇ?
ਵਧੀਆ ਯਾਰ।
ਤੇਰੀ ਮੰਮੀ ਦੀਂਹਦੀ ਨੀ?
ਮੰਮੀ ਤਾਂ ਕਿਤੇ ਗਏ ਹੋਏ ਨੇ।
ਕਿੱਥੇ ਵਗ ਗਏ?
ਉਹ ਮੈਨੂੰ ਤੇ ਡੈਡੀ ਨੂੰ ਛੱਡ ਕੇ ਵਗ ਗਏ।
ਬੂ, ਛੱਡ ਕੇ ਵਗ ਗਏ? ਕਿੱਥੇ ਵਗ ਗਈ ਉਹ ਦੀਵਾਲੀ ਦੇ ਦਿਨ?
ਮੈਨੂੰ ਤਾਂ ਪਤਾ ਨਹੀਂ।
ਤੁਹਾਨੂੰ ਦੱਸ ਕੇ ਨਹੀਂ ਗਈ? ਕਿਉਂ, ਲੜ ਲੁੜ ਤਾਂ ਨਹੀਂ ਪਏ ਦੁਬਾਰੇ?
ਬਸ ਬੋਲੀ ਤਾਂ ਜਾਂਦੇ ਸੀ ਡੈਡੀ ਤੇ ਮੰਮੀ ਉਹ।
ਨਾ ਹੋ ਨਹੀਂ ਟਿਕਦੀ ਹੈਗੀ ਵੀ ਐ ਨੀ ਘਰੇ ਰਹਿ ਲੈ, ਦੱਸ ਲੜ ਕੇ ਕੀ ਭਾਲਦੀ ਆ, ਤੀਜੇ ਦਿਨ ਹੀ ਉਹਦੇ ਨਾਲ ਜਵਾਕ ਨਾਲ ਲੜਨ ਲੱਗ ਜਾਂਦੀ ਆ। ਇਹਦੇ ਨੀ ਕਰਮਾਂ 'ਚ ਸੁੱਖ ਜਾ ਹੋਇਆ ਵਿਚਾਰੇ ਦੇ, ਪਤਾ ਨੀ ਕਿੰਨੇ ਕੁ ਵਿਆਹ ਲਿਖਿਆ ਇਹਦੇ ਕਰਮਾਂ 'ਚ। ਪਤਾ ਨੀ ਕੀ ਭਾਲਦੀ ਆ ਵੀ ਤੂੰ ਦੱਸ, ਤਿਉਹਾਰ ਦਾ ਦਿਨ ਆ, ਘਰੇ ਰਹਿ ਆਪਦੇ ਸਫਾਈਆਂ ਬੱਪੇ, ਲੋਕ ਤਾਂ ਸਾਰੇ ਸਫਾਈਆਂ ਕਰਨ ਲੱਗੇ ਪਏ ਆ।
ਵੀਰੇ ਨੂੰ ਵੀ ਨਾਲ ਲੈ ਗਈ ਉਹ।
ਨਾਲ ਲੈ ਗਈ? ਤੇ ਤੈਨੂੰ ਇੱਥੇ ਛੱਡ ਗਈ।
ਹਾਂ।
ਇਹੀ ਫਰਕ ਆ ਆਪਦਾ ਤੇ।
ਹੁਣ ਤਾਂ ਪੜ੍ਹਨ ਦਾ ਵੀ ਜੀਅ ਨਹੀਂ ਕਰਦਾ।
ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਲੈ।
ਚਾਚੀ, ਇੱਕ ਗੱਲ ਦੱਸਾਂ?
ਹਾਂ ਪੁੱਤ, ਦੱਸ।
ਪੜ੍ਹਨ ਦਾ ਤਾਂ ਮੇਰਾ ਬਾਹਲਾ ਜੀਅ ਕਰਦਾ, ਪੜ੍ਹਨਾ ਤਾਂ ਮੈਨੂੰ ਬਹੁਤ ਪਸੰਦ ਆ, ਪਰ ਇੱਕ ਤਾਂ ਇਹੋ ਜਿਹੇ ਟੈਨਸ਼ਨਾਂ 'ਚ ਨਹੀਂ ਪੜ੍ਹਿਆ ਜਾਂਦਾ।
ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਲਿਆ ਕਰ, ਪੜ੍ਹਿਆ ਕਰ ਤੂੰ, ਪੜ੍ਹ ਕੇ ਆਪਦੀ ਮਾਂ ਦਾ ਸੁਪਨਾ ਪੂਰਾ ਕਰੀਂ। ਫੇਰ ਕੀ ਹੋ ਗਿਆ ਜੇ ਉਹ ਬਾਗੀ ਛੱਡ ਕੇ, ਤੇਰਾ ਪਿਓ ਤਾਂ ਤੇਰੇ ਨਾਲ ਆ, ਉਹ ਤਾਂ ਤੈਨੂੰ ਪਿਆਰ ਕਰਦਾ, ਉਹ ਤਾਂ ਤੈਨੂੰ ਹਰ ਚੀਜ਼ ਲਿਆ ਕੇ ਦਿੰਦਾ।
ਹਾਂ ਚਾਚੀ, ਮੇਰਾ ਪਿਓ ਤਾਂ ਮੈਨੂੰ ਧੀਆਂ ਵਰਗਾ ਨਹੀਂ, ਪੁੱਤਾਂ ਵਰਗਾ ਸਮਝਦਾ, ਤਾਂ ਮੈਨੂੰ ਬਾਹਲਾ ਪਿਆਰ ਕਰਦਾ।
ਕੋਈ ਨਾ ਪੁੱਤ, ਅੱਜ ਕੱਲ੍ਹ ਧੀਆਂ ਹੁੰਦੀਆਂ ਹੀ ਪੁੱਤਾਂ ਵਰਗੀਆਂ ਨੇ, ਹਰ ਇੱਕ ਹੀ ਪੁੱਤ ਸਮਝਦਾ ਉਹਦੇ ਮਾਂ ਪਿਓ ਨੂੰ। ਤੂੰ ਟੈਨਸ਼ਨ ਨਾ ਲਿਆ ਕਰ, ਤੇਰਾ ਪਿਓ ਹੈਗਾ ਨਾ, ਉਹਦੇ ਸਿਰ ਤੇ ਟੈਨਸ਼ਨ ਨਾ ਲਿਆ ਕਰ। ਤੂੰ ਪੜ੍ਹ, ਆਪਦੀ ਮਾਂ ਦਾ ਸੁਪਨਾ ਪੂਰਾ ਕਰ ਪੜ੍ਹ ਕੇ।
ਹੁਣ ਤਾਂ ਮੈਂ
ਤੂੰ ਕੋਈ ਨਾ ਦੀਵਾਲੀ ਤੇ ਵੀ ਟੈਨਸ਼ਨ ਨਾ ਲਈਂ, ਪਟਾਕੇ ਪਟੂਕੇ ਵਧੀਆ ਚਲਾਈਂ ਚੰਗਾ, ਉਹ ਸਾਡੇ ਜਵਾਕਾਂ ਨਾਲ ਵਧੀਆ ਖੇਡ ਲਈਂ। ਕੋਈ ਨਾ ਉੱਥੇ ਚਲਾ।
ਹੁਣ ਕਿਹੜੀ ਦੀਵਾਲੀ ਮਨਾਉਂਗੀ, ਮੰਮੀ ਤਾਂ ਬਾਗੀ ਛੱਡ ਕੇ।
ਕੋਈ ਨਾ, ਮੰਮੀ ਦਾ ਕੀ, ਆਪੇ ਤੇਰਾ ਡੈਡੀ ਲੈ ਆਊਗਾ ਉਹਨੂੰ। ਤਾਂ ਉਹਦੀ ਹੀ ਕਿਸਮਤ ਮਾੜੀ ਆ ਤੇਰੇ ਪਿਓ ਦੀ, ਕੀ ਕਰੇ, ਉਹਦੇ ਨੀ ਕਰਮਾਂ 'ਚ ਕਿਸੇ ਦਾ ਸੁੱਖ ਹੈ। ਉਹਨੇ ਤਾਂ ਦੁਬਾਰੇ ਵੀ ਹੂਲਾ ਪੱਕਿਆ ਸੀ ਵਿਚਾਰੇ ਨੇ। ਉਹਦੀ
ਮੈਂ ਤਾਂ ਸੁਣਿਆ ਸੀ ਵੀ ਲੋਕ ਪੁੱਤਾਂ ਨੂੰ ਜ਼ਿਆਦਾ ਪਿਆਰ ਕਰਦੇ ਆ ਧੀਆਂ ਨੂੰ, ਮੈਨੂੰ ਤਾਂ ਕੋਈ ਪਿਆਰ ਹੀ ਨਹੀਂ ਕਰਦਾ।
ਕੋਈ ਨਾ ਪੁੱਤ, ਤੇਰਾ ਡੈਡੀ ਹੈਗਾ ਤੈਨੂੰ ਪਿਆਰ ਕਰਨ ਵਾਲਾ, ਹਾਂ ਅਸੀਂ ਹੈਗੇ ਆਂ ਲੱਭੇ ਬਥੇਰਾ ਤੈਨੂੰ ਪਿਆਰ ਕਰ ਦਿਆਂਗੇ।
ਹਾਂ, ਉਹ ਤਾਂ ਕਰਦੇ ਨੇ।
ਕੋਈ ਨਾ, ਤੂੰ ਟੈਨਸ਼ਨ ਨਾ ਲਿਆ ਕਰ। ਮੈਂ ਤਾਂ ਉਹ ਕਹੀ ਜੀ ਲੈਣ ਆਈ ਸੀ, ਅਸੀਂ ਸਫਾਈ ਕਰਦੇ ਸੀ, ਮੈਂ ਕਿਹਾ ਚੱਲ ਮੈਂ ਭੱਜ ਕੇ ਸਿੰਦਰ ਤੋਂ ਕਹੀ ਫੜ ਕੇ ਲਿਆਉਣੀ ਆ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਬਾਗੀ ਘਰੇ ਨਹੀਂ ਹੈਗੀ। ਚੱਲ ਮੈਂ ਨਾ ਕਹੀ ਜੀ ਦੇ ਦੀ ਪੁੱਤ ਤੁਹਾਡੀ।
ਨਹੀਂ, ਲੈ ਕੇ ਜਾਣੀ। ਫਿਰ ਫੜਾ ਜੂ ਮੈਂ, ਚੰਗਾ।
ਨਹੀਂ, ਕੋਈ ਨਾ। ਮੈਂ ਵੀ ਚੱਲ ਪੜ੍ਹਦੀ ਹਾਂ, ਕੁਛ ਨਾ ਕੁਛ ਤਾਂ ਕਰਾਂ।
ਆਈ ਤਾਂ ਮੈਂ ਕਹੀ ਲੈਣ ਸੀਗੀ ਵੀ ਚੱਲ ਨਾਲੇ ਬਹਾਨੇ ਨਾਲ ਦੇਖ ਕੇ ਆਉਣੀ ਆ ਵੀ ਸਿੰਦਰ ਸਫਾਈਆਂ ਕਰੀ ਜਾਂਦੀ ਆ। ਮੈਂ ਤਾਂ ਦੇਖ ਸੁਣ ਕੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ ਵੀ ਘਰ ਛੱਡ ਕੇ ਵਗ ਗਈ। ਤੇ ਦੱਸ, ਤਿਉਹਾਰ ਦੇ ਦਿਨ ਕੌਣ ਘਰੋਂ ਜਾਂਦਾ ਹੁੰਦਾ ਵਾ? ਇਹਨੂੰ ਅਸਲ 'ਚ ਘਰ ਨਾਲ ਮੋਹ ਹੀ ਨਹੀਂ ਪਿਆ। ਜੇ ਘਰ ਨਾਲ ਮੋਹ ਹੁੰਦਾ ਫੇਰ ਇਹ ਘਰ ਦੀਆਂ ਸਫਾਈਆਂ ਕਰਦੀ। ਅਸਲ ਉਹਦੇ ਜਵਾਕ ਦੇ ਕਰਮਾਂ 'ਚ ਸੁੱਖ ਹੀ ਨਹੀਂ, ਵਿਚਾਰੇ ਨੇ ਦੋ ਵਾਰ ਵਿਆਹ ਕਰਵਾ ਲਿਆ ਤਾਂ ਵੀ ਸੁੱਖ ਨਾ ਹੋਇਆ। ਦੁਬਾਰੇ ਤਾਂ ਉਹਨੇ ਤਾਂ ਕਰਾਇਆ ਸੀ ਵੀ ਮੇਰਾ ਕੁੜੀ ਨੂੰ ਪਾਲੂਗੀ, ਸਾਂਭੂਗੀ, ਮੇਰਾ ਘਰ ਸਾਂਭੂ, ਪਰ ਇਹ ਨਹੀਂ ਸਾਂਭਦੀ ਘਰ। ਲਵੇ ਆਂਢ ਗੁਆਂਢ ਨੇ ਬਥੇਰਾ ਸਮਝਾਈ ਵੀ ਭਾਈ ਸਮਝ ਜਾ ਤੂੰ, ਘਰ ਬਣਾ ਲਾ ਆਪਦਾ। ਇਹ ਨਹੀਂ ਬਣਾਉਂਦੀ ਹੈਗੀ ਪਰ ਚਲ ਮੈਂ ਵੀ ਜਾਂਦੀ ਹਾਂ, ਕੀ ਕਰਾਂ।
ਚੱਲ ਜ਼ਮੀਨ ਵਾਲਾ ਕੰਮ ਨਿਬੜ ਗਿਆ। ਭੂਆ ਨੂੰ ਆਖਿਆ ਸੀਗਾ ਵੀ ਅੱਜ ਦਾ ਫੋਨ ਲਾ ਕੇ, ਕਹਿੰਦੀ ਨਾ ਮੈਂ ਜਾਣਾ ਹੈਗਾ। ਚੱਲ ਸਿੰਦਰ ਨੂੰ ਜਾਣਾ।
ਭੁੱਖ ਵੀ ਲੱਗੀ ਪਈ ਹੈ, ਦੇਖਾਂ ਰੋਟੀਆਂ ਹੈਗੀਆਂ ਨੇ। ਹੁਣ ਤੱਕ ਡੈਡੀ ਵੀ ਨਹੀਂ ਆਇਆ। ਪਤਾ ਨਹੀਂ ਮੰਮੀ ਲਾ ਕੇ ਗਈ ਹੋ ਰੋਟੀਆਂ ਜਾਂ ਨਾ। ਲੈ, ਇੱਕ ਰੋਟੀ ਤਾਂ ਹੈਗੀ ਆ, ਮੈਨੂੰ ਤਾਂ ਲੱਗਦਾ ਕੱਲ੍ਹ ਵਾਲੀ ਆ।
ਧੰਨੂ ਓਏ।
ਡੈਡੀ ਆਈ ਯਾਰ। ਹਾਂਜੀ ਡੈਡੀ, ਆ ਗਈ। ਆ ਗਏ ਡੈਡੀ।
ਪਾਣੀ ਲਿਆ।
ਲੈਣੀ ਡੈਡੀ।
ਓਹੋ। ਗਰਮੀ, ਦਿਨੇ ਗਰਮੀ ਹੋ ਜਾਂਦੀ ਹੈ, ਤੜਕੇ ਠੰਡ ਹੋ ਜਾਂਦੀ ਹੈ। ਪਤਾ ਨਹੀਂ ਕਿਹੋ ਜਿਹਾ ਮੌਸਮ ਆਇਆ ਪਿਆ।
ਹਾਂ।
ਧੰਨੂ, ਤੇਰੀ ਮਾਂ ਕਿੱਥੇ ਆ?
ਡੈਡੀ, ਮੰਮਾ ਤਾਂ ਪਤਾ ਨਹੀਂ ਕਿੱਥੇ ਨੇ।
ਪਤਾ ਨਹੀਂ ਕਿੱਥੇ ਆ? ਇਹ ਕੀ ਗੱਲ ਹੋਈ? ਤੈਨੂੰ ਦੱਸ ਕੇ ਨਹੀਂ ਗਈ?
ਵੀਰੇ ਨੂੰ ਵੀ ਨਾਲ ਲੈ ਕੇ ਗਏ ਨੇ।
ਕਦੋਂ ਕੁ ਦੀ ਗਈ ਆ?
ਸਵੇਰ ਕੁ ਦੇ ਗਏ ਨੇ, ਜਦੋਂ ਤੁਸੀਂ ਬਾਗੀ ਸੀਗੇ ਉਦੋਂ ਥੋੜਾ ਟਾਈਮ ਬਾਅਦ।
ਫੋਨ ਫਾਨ ਵੀ ਨਹੀਂ ਕਰਿਆ। ਕਿੱਥੇ ਭੱਗ ਗਈ? ਕੁਛ ਕਹਿ ਕੇ?
ਕਹਿੰਦੀ ਮੈਂ ਤਾਂ ਤੁਹਾਨੂੰ ਛੱਡ ਕੇ ਜਾਣੀ ਆ।
ਛੱਡ ਕੇ ਜਾਨੀ ਆ? ਇਹਨੂੰ ਕੀ ਹੋ ਗਿਆ ਹੁਣ? ਪੱਕਾ ਤੇਰੀ ਨਾਨੀ ਕੋਲੇ ਗਈ ਹੋਊ, ਫੋਨ ਕਰਕੇ ਪੁੱਛਾਂ।
ਛੱਡ ਕੇ ਜਾਣ ਨੂੰ ਕਹਿ, ਅਸੀਂ ਕਿਹੜਾ ਤੇਰਾ ਕੁਛ ਮਾੜਾ ਕਰਤਾ, ਅਸੀਂ ਤਾਂ ਪਹਿਲਾਂ ਹੀ ਉਹ ਆ। ਚੱਲ ਕੋਈ ਨਾ ਪੁੱਤ, ਬਹਿ ਜਾ ਤੂੰ। ਰੋਟੀ ਰੂਟੀ ਖਾ ਲਈ ਸੀ?
ਨਹੀਂ, ਰੋਟੀ ਹੈ ਨਹੀਂ ਸੀ, ਲਾ ਕੇ ਨਹੀਂ ਗਈ ਮੰਮੀ।
ਲਾ ਕੇ ਨਹੀਂ ਗਈ? ਚੱਲ ਮੈਂ ਨਾ ਤੇਰੇ ਵਾਸਤੇ ਕੁਛ ਖਾਣ ਨੂੰ ਲਿਆਉਣਾ ਤੇ ਕੋਈ ਗੱਲ ਨਹੀਂ, ਤੇਰੀ ਮਾਂ ਆ ਜਾਊਗੀ, ਮੈਨੂੰ ਪਤਾ ਉਹ ਗਈ ਹੋਊਗੀ ਰੁੱਸ ਕੇ, ਉਹ ਜ਼ਮੀਨ ਜੀ ਤਾਂ ਉਹ ਕਹਿੰਦੀ ਸੀਗੀ ਤੇ ਉਹ ਮੈਨੂੰ ਪਤਾ ਉੱਥੇ ਵਗ ਗਈ ਹੋਊਗੀ ਆਪਦੇ ਪੇਕੀ। ਆ ਜਾਊਗੀ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਚੰਗਾ?
ਠੀਕ।
ਉਹ ਤਾਂ ਊਂ ਹੀ ਕਹਿ ਜਾਂਦੀ ਹੈ ਗੁੱਸੇ 'ਚ। ਤੈਨੂੰ ਮੈਂ ਕੀ ਲਿਆ ਕੇ ਦੇਵਾਂ ਖਾਣ ਨੂੰ?
ਰੋਟੀ ਲਿਆਓ।
ਰੋਟੀ? ਚੱਲ ਮੈਂ ਰੋਟੀ ਲਿਆਉਣਾ। ਮੈਂ ਫੋਨ ਲਾ ਕੇ ਪੁੱਛਾਂ ਪਹਿਲਾਂ। ਹੈਲੋ, ਸਤਿ ਸ੍ਰੀ ਅਕਾਲ। ਹੈਲੋ, ਸਤਿ ਸ੍ਰੀ ਅਕਾਲ। ਹਾਂ ਮਾਤਾ, ਮੈਂ ਪੁੱਛਦਾ ਸੀਗਾ ਵੀ ਸ਼ਿੰਦਰ ਇੱਥੇ ਆ ਗਈ? ਅੱਛਾ, ਕਦੋਂ ਕੁ ਆ ਗਈ ਸੀ? ਹਾਂ, ਬਸ ਮੈਂ ਇਹੀ ਪੁੱਛਣਾ ਸੀ ਬਸ, ਉਹ ਰੋਟੀ ਰੂਟੀ ਵੀ ਨਹੀਂ ਪਕਾ ਕੇ ਗਈ ਕੁੜੀ ਵਾਸਤੇ। ਇੱਕ ਟੈਨਸ਼ਨ ਜੀ ਸੀ, ਮੈਂ ਹੁਣ ਆਇਆ ਸੀਗਾ, ਮੈਂ ਕਿਹਾ ਪਤਾ ਨਹੀਂ ਕਿੱਧਰ ਵਗ ਗਈ। ਬਸ ਹੁਣ ਫਿਕਰ ਜਿਹਾ ਮੁੱਕ ਗਿਆ ਮੇਰਾ, ਮੈਂ ਆਥਣੇ ਕਰਦਾ ਉਹਦੇ ਨਾਲ ਗੱਲ। ਇਹਨੂੰ ਪੁੱਛਿਆ ਸੀ ਇੱਕ ਵਾਰੀ ਵੀ ਗੱਲ ਕੀ ਹੋਈ ਹੈ, ਤੂੰ ਕਾਹਤੋਂ ਆਈ ਹੈ? ਹਾਂ ਹਾਂ, ਮੈਂ ਬਾਕੀ ਸ਼ਾਮ ਨੂੰ ਕਰਦਾ। ਠੀਕ ਹੈ ਜੀ, ਠੀਕ। ਲੈ, ਉੱਥੇ ਵਗ ਗਈ। ਤੈਨੂੰ ਦੱਸਿਆ ਤਾਂ ਸੀਗਾ ਮੈਂ। ਤੂੰ ਐਂ ਕਰ, ਮੈਂ ਤੈਨੂੰ ਰੋਟੀ ਲਿਆ ਕੇ ਦਿੰਦਾ, ਜਾਂ ਐਂ, ਤੇਰੀ ਮਾਸੀ ਨੂੰ ਕਹਿ ਦਿੰਦੀ।
ਚਲੋ ਫਿਰ ਮੈਨੂੰ ਐਂ ਸੀ, ਮੈਂ ਕਿਹਾ ਤੁਸੀਂ ਆ ਜਾਓਗੇ, ਤੁਸੀਂ ਬਣਾ ਕੇ ਦੇ ਦੋਗੇ।
ਚੱਲ ਕੋਈ ਗੱਲ ਨਹੀਂ, ਮੈਂ ਹੋਟਲ ਤੋਂ ਲਿਆ ਕੇ ਦਿੰਦਾ ਤੈਨੂੰ ਕੁਛ ਹੋਰ। ਬਰਗਰ ਲਿਆ ਦਾਂ?
ਨਹੀਂ, ਬਸ ਰੋਟੀ ਲੈ ਆਓ।
ਚੱਲ ਰੋਟੀ ਲਿਆ ਕੇ ਦਿੰਦਾ ਇਹਨਾਂ ਨੂੰ ਰੋਟੀ, ਚੰਗਾ। ਲੈ, ਇਹ ਜਮੀ ਹੱਦ ਹੈਗੀ, ਬਿਨਾਂ ਦੱਸੇ ਪੁੱਛੇ ਵਗ ਗਈ। ਰਹਿੰਦੇ ਹੁੰਦਾ ਜੇ ਭੂਆ ਆ ਜਾਂਦੀ ਨਾਲ ਮੇਰੇ, ਉਹ ਤਾਂ ਸ਼ੁਕਰ ਹੈ ਭੂਆ ਉੱਧਰ ਹੀ ਵਗ ਗਈ। ਜੇ ਭੂਆ ਆ ਜਾਂਦੀ, ਉਹਨੇ ਤਾਂ ਮੇਰਾ ਜੀਣਾ ਦੁੱਭਰ ਹੀ ਕਰ ਦੇਣਾ ਸੀ, ਸੌ ਸੌ ਕੁਛ ਬੋਲਣਾ ਸੀ ਇੱਥੇ। ਕਿੱਡੀ ਕੁ ਗੱਲ ਸੀ, ਇੰਨੀ ਗੱਲ ਹੀ ਕਹੀ ਸੀ ਵੀ ਭਾਈ ਭੂਆ ਨਹੀਂ ਕਹਿੰਦੀ ਜ਼ਮੀਨ ਤੇਰੇ ਨਾਂ ਕਰਾਉਣ ਨੂੰ, ਇੰਨੇ 'ਚ ਛੱਡ ਕੇ ਹੀ ਵਗ ਗਈ ਲੈ ਘਰ।
ਪਾਥੀਆਂ ਪੱਥਦੀਆਂ ਇੱਥੇ ਵਾੜੇ 'ਚ ਤੇ ਲੋਕ ਹੀ ਨਹੀਂ ਛੱਡਦੇ ਹੈਗੇ, ਚੱਕ ਕੇ ਲੈ ਜਾਂਦੇ। ਘਰੀ ਪੱਥ ਲੈ ਇਦੂੰ ਤਾਂ ਘਰੀ ਵਧੀਆ। ਕੀ ਕਰਾਂ, ਥਾਂ ਦਾ ਔਖਾ, ਘਰੇ ਥਾਂ ਥੋੜਾ ਤਾਂ ਇੱਥੇ ਪੱਥਣਾ ਪਏ। ਇੱਕ ਆਹ ਵੱਸੀ ਜੀ ਧੁੱਪੇ ਹੀ ਫੜੀ ਐ, ਨੀ ਵੀ ਇਹਨੂੰ ਚੰਗੀ ਤਰ੍ਹਾਂ ਸਾਹਮਣੇ ਬੰਨ੍ਹ ਦਿੰਦੇ। ਚਲ ਦੇਖਾਂ।
ਹੱਦ ਹੀ ਹੋਈ ਪਈ ਆ ਜਮਾ।
ਕਿੱਥੇ ਜਾਂਦਾ ਸਿੰਦਰਾ?
ਕਿਤੇ ਨਹੀਂ ਭਰਜਾਈ, ਉਹ ਨਾ ਨੰਨੂ ਨੂੰ ਰੋਟੀ ਲਿਆ ਕੇ ਦਿੰਦਾ ਸੀ। ਉਹ ਕਹਿੰਦੀ ਮੈਂ ਰੋਟੀ ਨਹੀਂ ਖਾਧੀ ਤੜਕੇ ਦੀ।
ਬੋ ਭੁੱਖੀ ਬੈਠੀ ਆ?
ਹੋਰ।
ਮੈਂ ਗਈ ਸੀ ਘਰੇ ਕਹੀ ਲੈਣ, ਮੈਨੂੰ ਦੱਸ ਦਿੰਦੀ, ਮੈਨੂੰ ਤਾਂ ਦੱਸਿਆ ਹੀ ਨਹੀਂ ਉਹਨੇ।
ਉਹ
ਮੈਂ ਘਰੋਂ ਦੇ ਜਾਂਦੀ ਰੋਟੀ।
ਸੰਗਦੀ ਨੇ ਨਹੀਂ ਦੱਸਿਆ ਹੋਣਾ। ਮੈਂ ਤਾਂ ਉਹਦੀ ਸਿੰਦਰ ਦੀ ਹੱਦ ਮੰਨੀ ਆ ਨਾ ਵੀ ਬੰਦਾ ਦੱਸ ਪੁੱਛ ਕੇ ਤਾਂ ਵਗ ਜੇ।
ਤੈਨੂੰ ਵੀ ਨਹੀਂ ਸੀ ਪਤਾ?
ਮੈਨੂੰ ਕਿੱਥੇ ਪਤਾ, ਮੈਂ ਤਾਂ ਆਪਦੇ ਨੇ ਘਰੋਂ ਰਜਿਸਟਰੀ ਕਰਾਉਣ ਗਏ ਆ ਸੀ।
ਹਾਂ।
ਆ ਕੇ ਦੇਖਿਆ ਤਾਂ ਕਿ ਹੈ ਨਹੀਂ।
ਰਜਿਸਟਰੀ ਕਾਹਦੀ ਕਰਾਉਂਦਾ ਫਿਰਦਾ?
ਉਹ ਭੂਆ ਦੇ ਨਾਂ ਨਹੀਂ ਸੀ ਜਿਹੜੀ ਜ਼ਮੀਨ, ਉਹ ਮੇਰੇ ਨਾਂ ਕਰਾਈ।
ਹੋ ਗਈ?
ਹਾਂ।
ਚੱਲ ਵਧੀਆ, ਵਧਾਈਆਂ ਤੈਨੂੰ ਫਿਰ ਉਹਦੀਆਂ ਤਾਂ।
ਉਹ ਤਾਂ ਵਧਾਈਆਂ ਕਿਹੜੀਆਂ ਭਰਜਾਈ, ਹੁਣ ਆਹ ਸਿਆਪਾ ਖੜਾ ਹੋ।
ਇਹ ਤਾਂ ਹੋ ਗਿਆ। ਹੋਰ ਇਹ ਤਾਂ ਪਤਾ ਨਹੀਂ ਕਿਹਦੀ ਮੋਟੀ ਮਾਤਾ ਘਰੀ ਨਹੀਂ ਖੜਦੀ। ਮੈਂ ਗਈ ਸੀਗੀ ਕੁੜੀ ਕੋਲੇ, ਕਹੀ ਜੀ ਲੈਣ ਗਈ ਸੀ ਮੈਂ, ਕਹਿੰਦੀ ਮੇਰੀ ਮੰਮੀ ਤਾਂ ਹੈ ਨਹੀਂ, ਵਗ ਗਈ। ਐਂ ਵਗ ਜਾਂਦੀ।
ਉਹਨਾਂ ਨੂੰ ਫੋਨ ਕਰਕੇ ਮੇਰੇ ਸਹੁਰਿਆਂ ਨੂੰ ਪੁੱਛਿਆ, ਕਹਿੰਦੇ ਇੱਥੇ ਆ ਗਈ।
ਹਾਂ।
ਮੈਂ ਕਿਹਾ ਇਹਨੂੰ ਮਾੜਾ ਮੋਟਾ ਸਮਝਾ ਦਿਓ ਵੀ ਬਿਨਾਂ ਦੱਸੇ ਪੁੱਛੇ ਮਗਰੋਂ ਕੱਲੀ ਕੁੜੀ ਨੂੰ ਛੱਡ ਕੇ ਵੀ ਰੋਟੀ ਤਾਂ ਪਕਾ ਜਾਓ, ਤੜਕੇ ਦੀ ਭੁੱਖੀ ਬੈਠੀ ਹੈ ਵਿਚਾਰੀ।
ਹਾਂ। ਘੱਟੋ ਘੱਟ ਕਾਹਨੂੰ ਪਕਾ ਕੇ ਦਿੰਦੀ ਆ ਇਹਨੂੰ ਰੋਟੀ, ਇਹ ਕਿੱਥੇ ਨਹੀਂ ਆ।
ਅਜੇ ਹੁਣ ਆ ਕੇ ਗਰਮੀ ਚੋਂ ਡਿੱਗਿਆ ਸੀ, ਉਹ ਕਹਿੰਦੀ ਮੈਂ ਮੈਂ ਤਾਂ ਖਾ ਲਈ ਸੀ ਉੱਥੇ।
ਤੂੰ ਖਾ ਲਈ ਰੋਟੀ ਪਾਣੀ? ਤੂੰ ਖਾ ਕੇ ਆਇਆ? ਫਿਰ ਮੈਂ ਘਰੋਂ ਲਿਆ ਦਿੰਨੀ ਆ, ਨਾਲੇ ਤੈਨੂੰ ਲਿਆ ਦਿੰਨੀ ਆ, ਨਾਲੇ ਉਹਨੂੰ ਲਿਆ ਦਿੰਨੀ ਆ ਕੁੜੀ ਨੂੰ, ਜਵਾਕੜੀ ਨੂੰ।
ਉਸੇ ਨੂੰ ਲਿਆ ਦੇ ਭਰਜਾਈ, ਮੈਂ ਜਮਾ ਥੱਕਿਆ ਪਿਆ, ਉਹਨੂੰ ਲਿਆ ਦੇ ਦੋ ਰੋਟੀਆਂ।
ਉਹਨੂੰ ਲਿਆ ਕੇ ਦਿੰਨੀ ਆ ਫਿਰ ਮੈਂ।
ਬਾਕੀ ਆਥਣ ਦੀਆਂ ਮੈਂ ਲੈ ਆਉਂਗਾ।
ਠੀਕ ਆ, ਉਹਨੂੰ ਲਿਆ ਕੇ ਦਿੰਨੀ ਆ, ਕੋਈ ਨਾ ਖਾ।
ਹਾਂ। ਲਿਆ ਦੇ ਫਿਰ ਭਰਜਾਈ, ਮੈਂ ਘਰੇ ਹੀ।
ਲਿਆ ਕੇ ਦਿੰਨੀ ਆ ਫਿਰ ਮੈਂ ਕੋਈ। ਉਹਨੂੰ ਲੈ ਪੁੱਤ, ਰੋਟੀ ਖਾ ਲਾ। ਤੂੰ ਮੈਨੂੰ ਤੜਕੇ ਦਿਨ ਦੱਸਿਆ ਹੀ ਮੈਂ ਚਾਚੀ ਰੋਟੀ ਨਹੀਂ ਖਾਧੀ ਹੈਗੀ। ਲੈ ਫੜ ਰੋਟੀ ਖਾ ਲਾ, ਆ ਲੈ ਲਾ। ਮੈਨੂੰ ਤਾਂ ਤੇ ਡੈਡੀ ਨੇ ਦੱਸਿਆ, ਕਹਿੰਦਾ ਉਹ ਤੜਕੇ ਦੀ ਭੁੱਖੀ ਬੈਠੀ ਆ। ਤੂੰ ਮੈਨੂੰ ਦੱਸ ਤਾਂ ਦਿੰਦੀ ਵੀ ਭਾਈ ਚਾਚੀ ਮੈਂ ਰੋਟੀ ਨਹੀਂ ਖਾਧੀ ਜਦੋਂ ਮੈਂ ਆਈ ਸੀ, ਮੈਂ ਤੈਨੂੰ ਉਧਰੋਂ ਲਿਆ ਕੇ ਖਵਾ ਦਿੰਦੀ ਪੁੱਤ, ਜਾਂ ਮੈਂ ਤੈਨੂੰ ਉੱਥੇ ਲੈ ਜਾਂਦੀ, ਮੇਰੇ ਕੋਲ ਉੱਥੇ ਖਾ ਲੈਂਦੀ ਤੂੰ।
ਮੰਮੀ ਚੱਲ ਤੁਹਾਨੂੰ ਕਾਹਨੂੰ ਤਕਲੀਫ।
ਫਿਰ ਰੋਟੀ ਬਣਾ ਕੇ ਨਹੀਂ ਦੇ ਕੇ ਗਈ?
ਨਹੀਂ, ਰੋਟੀ ਤਾਂ ਬਣਾ ਕੇ ਨਹੀਂ।
ਲੈ ਦੱਸ, ਐ ਨਹੀਂ ਸੀ ਪਤਾ ਹੈਗਾ ਵੀ ਜਵਾਕੜੀ ਘਰੇ ਆ ਗਈ, ਵੀ ਮੈਂ ਰੋਟੀ ਤਾਂ ਬਣਾ ਜਾ। ਕਹੀ ਜੀ ਹੈਗੀ ਚੰਦਰੀ ਪਾਪਣ।
ਪਾਣੀ ਦਵਾਂ ਸਾਨੂੰ?
ਕੋਈ ਨਾ, ਰੋਟੀ ਖਾ ਲੈ ਪੁੱਤ, ਪਾਣੀ ਤਾਂ ਮੈਂ ਆਪੇ ਵੀ ਚੱਕ ਕੇ ਪੀ ਲੂੰਗੀ, ਕੋਈ ਨਾ ਰੋਟੀ ਖਾ ਲੈ। ਹੁਣ ਤੇ ਡੈਡੀ ਫਿਰ ਕਿੱਧਰ ਭੱਗ ਗਿਆ?
ਪਤਾ ਨਹੀਂ, ਫਿਰ ਅੱਗੇ ਰੋਟੀ ਨਹੀਂ ਗਿਆ।
ਮੈਂ ਤਾਂ ਉਹਨੂੰ ਵੀ ਪੁੱਛਿਆ ਸੀ, ਮੈਂ ਜੇ ਤੂੰ ਨਹੀਂ ਖਾਧੀ ਮੈਂ ਤੈਨੂੰ ਵੀ ਲਿਆ ਦਿੰਦੀ ਹੈਗੀ।
ਸੁਣ ਟੱਕਰਿਆ ਨਹੀਂ, ਕਿੱਥੇ ਵਗ ਗਿਆ ਫਿਰ?
ਪਹਿਲਾਂ ਮਿਲਿਆ ਸੀ ਮੈਨੂੰ, ਉਦੋਂ ਮੈਂ ਉਹਨੂੰ ਕਿਹਾ ਸੀ ਮੈਂ ਲਿਆ ਕੇ ਦਿੰਨੀ ਆ ਰੋਟੀ ਤੈਨੂੰ ਨੋਨੂ ਨੂੰ। ਫਿਰ ਉਹਨੇ ਮੈਨੂੰ ਦੱਸਿਆ ਸੀ, ਕਹਿੰਦਾ ਉਹਨੇ ਰੋਟੀ ਨਹੀਂ ਖਾਧੀ ਹੈਗੀ।
ਅੱਛਾ।
ਐਂ ਤੂੰ ਸੰਗਿਆ ਨਾ ਕਰ, ਉਧਰ ਆ ਜਾ ਕਰ, ਜੇ ਕਿ ਰੋਟੀ ਰੋਟੀ ਨਹੀਂ ਨਾ ਹੁੰਦੀ ਉਧਰ ਆ ਕੇ ਖਾ ਲਿਆ ਕਰ ਮੇਰੇ ਕੋਲ, ਚੰਗਾ? ਖਾ ਲੈ ਰੋਟੀ, ਫਿਰ ਸ਼ਾਮ ਨੂੰ ਤੂੰ ਉਧਰੋਂ ਫੜ ਲਈ, ਚੰਗਾ?
ਠੀਕ ਹੈ, ਹਾਂ।
ਮੇਰੇ ਵੀ ਹੁਣ ਕੰਮ ਧੰਦੇ ਜੇ ਪਏ ਨੇ, ਮੈਂ ਵੀ ਕੰਮ ਕਰਦੀ ਆ ਜਾ ਕੇ ਫਿਰ।
ਲਿਆਈ ਭਰਜਾਈ ਰੋਟੀ?
ਲੈ ਆਈ ਆ, ਆ ਗਿਆ ਹੁਣ। ਕਿੱਧਰ ਭੱਗ ਗਿਆ ਸੀ ਤੂੰ?
ਬਸ ਇੱਥੇ ਖੜ ਗਿਆ ਸੀ।
ਮੈਂ ਤਾਂ ਇਹਨੂੰ ਕਿਹਾ ਸੀ, ਮੈਂ ਹਾਂ ਬਣੀ ਪਈ ਸੀਗੀ ਰੋਟੀ, ਮੈਂ ਕਿਹਾ ਤੂੰ ਮੈਨੂੰ ਉਹਦੀ ਦੱਸ ਦਿੰਦੀ, ਮੈਂ ਤੈਨੂੰ ਉਹਦੀ ਫੜਾ ਜਾਂਦੀ।
ਹੋਰ ਸੰਗਦੀ ਨੇ ਨਹੀਂ ਦੱਸਿਆ ਹੋਣਾ।
ਮੈਂ ਆ ਕੇ ਗਈ ਆ ਇਹਦੇ ਕੋਲ।
ਨਾਲੇ ਕੋਈ ਨਾ ਭਾਈ, ਹੁਣ ਜਿੰਨੇ ਜੋਗੇ ਹੈਗੇ ਆ ਹਨਾ, ਤੁਹਾਡੇ ਨਾਲ ਹੀ ਆਂਗੇ।
ਇਹ ਬਸ
ਕੋਈ ਨਾ, ਅਸੀਂ ਤਾਂ ਪਹਿਲਾਂ ਵੀ ਨਹੀਂ ਸੀ ਕਦੇ ਉਹ ਕਰਿਆ ਜਦੋਂ ਉਹ ਐ ਹੋ ਗਈ ਸੀ ਇਹਦੀ ਮਾਂ। ਤੇ ਹੁਣ ਜਦੋਂ ਕੋਈ ਉਹ ਨਹੀਂ ਹੁੰਦਾ, ਜਿੰਨੇ ਦਿਨ ਉਹ ਆਉਂਦੀ ਨਹੀਂ ਹੈਗੀ, ਉਧਰੋਂ ਫੜ ਲਿਆ ਕਰੋ, ਰੋਟੀਆਂ ਪਕਾ ਕੇ ਰੱਖ ਦਿਆ ਕਰੂੰਗੀ।
ਕੀ ਅਸਲ ਨਾ ਮੇਰੀ ਕਿਸਮਤ ਹੀ ਮਾੜੀ ਆ ਭਰਜਾਈ।
ਹੋਰ ਕਿਸਮਤ ਤਾਂ ਮਾੜੀ ਹੈਗੀ ਹੋਈ ਐ।
ਧੱਕੇ ਲਿਖੇ ਆ, ਮੈਂ ਤਾਂ ਜਵਾਕੜੀ ਦਾ ਮਾਰਾ ਧੱਕੇ ਖਾਂਦਾ ਫਿਰਦਾ, ਨਹੀਂ ਕਿ ਅੱਜ ਨੂੰ ਕੁਛ ਖਾ ਕੇ ਮਰ ਜਾਂਦਾ।
ਮੈਂ ਤਾਂ ਮਰਨਾ ਕਾਹਦੇ ਵਾਸਤੇ ਹੈਗਾ? ਤੂੰ ਆਪਦਾ ਜਵਾਕੜੀ ਕਰਕੇ ਤੂੰ ਦੇਖ, ਉਹ ਤਾਂ ਨਹੀਂ ਦੇਖਦੀ। ਅਸਲ ਮਤਰੇਆਂ ਬਣਦੀ ਨਹੀਂ ਹੁੰਦੀਆਂ ਕਿਸੇ ਦੀਆਂ, ਰਹਿ ਜਾਂਦੀਆਂ।
ਮਤਰੇਆਂ ਮਤਰੇਆਂ ਹੀ ਹੁੰਦੀਆਂ, ਜੇ ਬਣਦੀ ਹੁੰਦੀ ਤਾਂ ਫਿਰ ਅੱਜ ਇਹਨੂੰ ਐ ਭੁੱਖੀ ਛੱਡ ਕੇ ਜਾਂਦੀ?
ਮੈਂ ਚੱਲ ਘਰਾਂ 'ਚ ਚੱਲਦਾ ਹੀ ਰਹਿੰਦਾ ਗਾ। ਤੂੰ ਐ ਕਰੀ ਹੁਣ ਜਾਈ ਭਾਈ, ਉਹਨੂੰ ਲਈ ਆਈ।
ਮਾੜੀ ਜੀ ਗੱਲ, ਮਾੜੀ ਜੀ ਗੱਲ ਹੋਈ ਸੀ ਭਰਜਾਈ, ਭੂਆ ਮੈਂ ਐਂ ਕਹਿਤਾ ਸੀ ਇਹਨੂੰ ਪਹਿਲਾਂ ਵੀ ਮੈਂ ਤੇਰੇ ਨਾਲ ਜ਼ਮੀਨ ਕਰਾ ਦੇਣਾ, ਵੀ ਬੁੜੀ ਦੇ ਨਾਲ ਖਰਚਾ ਘੱਟ ਆਉਂਦਾ।
ਹਾਂ।
ਕਹਿੰਦੀ ਠੀਕ ਹੈ।
ਹੂੰ।
ਭੂਆ ਕਹਿੰਦੀ ਵੀ ਮੁੰਡਿਆ ਮੈਂ ਇਹਦੇ ਨਾਲ ਨਹੀਂ ਕਰਾਉਂਦੀ, ਜੇ ਤੂੰ ਆਪਦੇ ਕਰਾਉਣੀ ਹੈ ਤਾਂ ਕਰਾ ਲੈ। ਮੈਨੂੰ ਐ ਸੀ ਵੀ ਭੂਆ ਹੁਣ ਉਮਰ ਦੀ ਵੱਡੀ ਹੋ ਗਈ, ਕੱਲ ਨੂੰ ਜਵਾਕਾਂ ਦਾ ਕੀ ਪਤਾ ਕਰਾਉਣ ਨਾ ਕਰਾਉਣ।
ਹਾਂ। ਕਰਾਉਣ, ਹਾਂ।
ਮੈਂ ਕਿਹਾ ਚੱਲ ਕਰਾ ਹੀ ਲੈਨੇ ਹੁਣ ਜਦੋਂ ਭੂਆ ਆਪ ਹੀ ਕਹੀ ਜਾਂਦੀ ਹੈ।
ਚਲੋ ਉਹ ਤਾਂ ਵਧੀਆ ਰਿਹਾ, ਤੂੰ ਆਪਦੇ ਨਾਂ ਕਰਾ ਲਈ। ਅੱਜ ਵੀ ਕਰਾਉਣੀ।
ਉਹ ਉਸ ਗੱਲ ਪਿੱਛੇ ਗੁੱਸੇ ਹੋ ਕੇ ਗਈ ਹੈ, ਹਾਂ ਹਾਂ ਵੀ ਮੇਰੇ ਨਾਲ ਜ਼ਮੀਨ ਨਹੀਂ ਕਰਾਉਣੀ।
ਬਸ ਤੂੰ ਰਹਿਣ ਦੇ, ਉਹਦੇ ਨਾਲ ਕਰਵਾਈ ਵੀ ਨਾ, ਤੈਨੂੰ ਦਿਖ ਵੀ ਜਾਂਦੀ ਆ। ਜੇ ਤਾਂ ਹੁਣ ਘਰ ਰੱਖਣ ਵਾਲੀ ਹੋਵੇ ਫਿਰ ਤਾਂ ਉਹਦੇ ਨਾਂ ਕਰਾਵੇਂ ਜ਼ਮੀਨ।
ਹੁਣ ਤਾਂ ਮੈਂ ਕਰਾਉਂਦਾ ਵੀ ਨਹੀਂ, ਹੁਣ ਤਾਂ ਮੈਂ ਅੱਕ ਗਿਆ ਜਮਾਂ।
ਲੋੜ ਹੀ ਨਹੀਂ ਹੈਗੀ ਉਹਦੇ ਨਾਂ ਕਰਾਉਣ ਦੀ।
ਜਦੋਂ ਨੂੰ ਕੋਈ ਚੰਗਾ ਕੰਮ ਕਰਦੇ ਆ ਉਦੋਂ ਨੂੰ ਇਹ ਮੂਹਰੇ ਸਿਆਪਾ ਇਹਦਾ ਤਿਆਰ ਹੁੰਦਾ, ਜਦੋਂ ਨੂੰ ਕੋਈ ਚੰਗਾ ਕੰਮ ਇਹਦਾ ਸਿਆਪਾ ਤਿਆਰ ਹੁੰਦਾ।
ਹੁਣ ਤਾਂ ਤੈਨੂੰ ਪਤਾ ਹੀ ਆ ਨਾਲੇ ਵੀ ਹੁਣ ਤਿਉਹਾਰ ਦਾ ਦਿਨ ਆ, ਵੀ ਤੂੰ ਕਮਲੀਏ ਦੱਸ ਘਰੋਂ ਕਿਉਂ ਪੈਰ ਚੱਕਦੀ ਆ, ਕਾਹਦੇ ਕਰਕੇ? ਤਿਉਹਾਰ ਦੀਵਾਲੀ ਨੂੰ ਤਾਂ ਅਗਲਾ ਆਪਦੇ ਘਰੇ ਆਉਂਦਾ ਸਗੋਂ, ਜੇ ਕੋਈ ਬਾਹਰ ਵੀ ਰਹਿੰਦਾ।
ਲੋਕ ਤਾਂ ਘਰਾਂ ਦੀਆਂ ਸਫਾਈਆਂ ਕਰਨ ਚਾਵੇਂ, ਨਾਲੇ ਤਾਂ ਸਾਡਾ ਤਾਂ ਐਡਾ ਕੰਮ ਹੋਇਆ ਸੀ, ਚਾਅ ਚਾਅ ਚ ਹੀ ਘਰੇ ਉਹ ਕਰ ਲੈਂਦੀ ਵੀ ਜ਼ਮੀਨ।
ਕਰ ਲੈਂਦੀ ਹੋਰ, ਉਹਨੇ ਤਾਂ ਖੁਸ਼ ਹੋਣੀ ਸੀ ਵੀ ਚੱਲ ਸਾਡੇ ਤਾਂ ਨਾਂ ਕਰਾਤੀ ਭੂਆ ਨੇ, ਹੋਰ ਕੀ ਭਾਲਦੀ ਸੀਗੀ।
ਪਰ ਕਿੱਥੇ।
ਮੈਂ ਤਾਂ ਉਦੋਂ ਆਈ ਸੀ, ਮੈਂ ਆਖਿਆ ਲੈ ਚੱਲ ਮੈਂ ਦੇਖ ਕੇ ਆਉਂਦੀ ਹਾਂ, ਸਫਾਈਆਂ ਸਫੂਈਆਂ ਕਰਦੀ ਹੂੰ। ਮਹਾਂ ਨਾਲੇ ਮੈਂ ਕਹੀ ਜੀ ਲੈਣ ਆਈ ਸੀ, ਮੈਂ ਕਿਹਾ ਦੇਖਦੀ ਆ। ਮੈਨੂੰ ਤਾਂ ਜਦਾ ਨੂੰਹ ਨੇ ਦੱਸਿਆ, ਬਲਾਈ ਦੁੱਖ ਜਿਹਾ ਲੱਗਿਆ, ਮੈਂ ਲੈ।
ਉਹ ਦੁੱਖ ਤਾਂ ਹੁਣ ਕੀ, ਬਸ ਮੈਨੂੰ ਤਾਂ ਮੈਂ ਨਾ ਤਾਂ ਹੁਣ ਕੋਈ ਕੰਮ ਕਰ ਸਕਦਾ, ਕਿਉਂ ਇਹਦਾ ਖਿਆਲ ਰੱਖਣਾ ਪੈਂਦਾ, ਇਹ ਹਜੇ ਜਵਾਕੜੀ ਹੈ। ਜੇ ਘਰੇ ਨਹੀਂ ਆਉਂਦਾ ਤਾਂ ਫਿਰ ਜੇ ਘਰੇ ਆਉਣਾ ਤਾਂ ਅਗਲਾ ਬਾਹਰ ਕੰਮ, ਅਗਲਾ ਕਹਿੰਦਾ ਵੀ ਤੂੰ ਵਾਰੀ ਵਾਰੀ ਘਰੇ ਗੇੜੇ ਮਾਰਦਾ।
ਹੋਰ ਹੁਣ ਤੂੰ ਕਿਹੜਾ ਸਾਰਾ ਦਿਨ ਘਰੇ ਹੀ ਬੈਠਾ ਰਹੇਂਗਾ? ਕੰਮ ਧੰਦੇ ਵਾਲਾ ਬੰਦਾ ਕਿੱਥੋਂ ਘਰੇ ਬਹਿੰਦਾ? ਹੁਣ ਆਪਾਂ ਤਾਂ ਸੌ ਕੰਮ ਕਰਨਾ ਗਾ, ਬਾਹਰੇ ਵੀ ਜਾਣਾ। ਉਹਨੂੰ ਆਪ ਹੀ ਚਾਹੀਦਾ ਗਾ ਵੀ ਮੈਂ ਜਵਾਕੜੀ ਨੂੰ ਇਕੱਲੀ ਨੂੰ ਛੱਡ ਕੇ ਤੁਰ ਗਈ। ਇੱਥੇ ਚੱਲ ਵੀ ਆਪਦਾ ਘਰੇ ਬੈਠੇ ਜਵਾਕਾਂ ਕੋਲੇ ਕੰਮ ਕਰੇ। ਤੂੰ ਹੁਣ ਹੱਥਾਂ ਤੜਕੇ ਬਾਹਰ ਤਾਂ ਅੰਦਰ ਤੁਰਿਆ ਫਿਰਦਾ।
ਹੁਣ ਮੈਂ ਉਹਦੀ ਮਾਂ ਨੂੰ ਫੋਨ ਲਾਇਆ ਵੀ ਹਾਂ ਇੱਥੇ ਆ ਗਈ, ਜਦੋਂ ਉਹਨੂੰ ਫੋਨ ਲਾਇਆ ਚੱਕਿਆ ਹੀ ਨਹੀਂ, ਬੰਦ ਕਰਤਾ ਫੋਨ।
ਉਹੋ ਜਿਹੇ ਮਾਂ ਪਿਓ ਨੇ ਵੀ ਉੱਥੇ ਬਿਠਾ ਲੈਂਦੇ ਆਗੇ, ਗਈ ਨੂੰ ਉਹਦੀ ਕਹਿਣ ਵੀ ਭਾਈ ਉਰੇ ਨਾ ਆਇਆ ਕਰ, ਜਾ ਉੱਥੇ ਹੀ ਆਪਦਾ ਘਰ ਸਾਂਭ।
ਨਾਲੇ ਮੈਂ ਦੱਸਤੀ ਗੱਲ ਵੀ ਭਾਈ ਇਹ ਰੁੱਸ ਕੇ ਆਈ ਹੈ, ਕੁੜੀ ਨੂੰ ਵੀ ਭੁੱਖੀ ਛੱਡ ਗਈ।
ਹਾਂ। ਫੇਰ
ਮੂਹਰੋਂ ਮਾਂ ਦੀ ਧੀ ਨੇ ਉਹਨੇ ਵੀ ਐਂ ਨਹੀਂ ਕਿਹਾ ਵੀ ਇਹਦੀ ਮਾੜੀ ਗੱਲ ਹੈ।
ਇੱਕੋ ਹੀ ਗੱਲਬਾਤ ਹੈ ਮਾਵਾਂ ਧੀਆਂ।
ਮਾਵਾਂ ਧੀਆਂ ਦੀ ਇੱਕੋ ਹੀ ਆ।
ਮੈਂ ਤਾਂ ਫਸ ਗਿਆ ਸੱਚੀ, ਮੈਂ ਤਾਂ ਪਹਿਲਾਂ ਪਹਿਲਾਂ ਇਹਦੀ ਮਾਂ ਗੁਜ਼ਰ ਗਈ ਸੀ, ਉਦੋਂ ਐਡਾ ਪਹਾੜ ਝੱਲਿਆ, ਹੁਣ ਆਹ ਕੰਮ ਹੋਈ ਜਾਂਦੇ ਆ, ਮੈਂ ਤਾਂ ਜਮਾਂ ਫਸਿਆ ਹੀ ਖੜਾ।
ਹੋਰ। ਨਹੀਂ, ਹੁਣ ਤੂੰ ਤਾਂ ਚੰਗੇ ਨੂੰ ਹੀ ਕੀਤਾ ਸੀਗਾ, ਅਸੀਂ ਵੀ ਚੱਲ ਕਹਿਤਾ ਸੀ ਵੀ ਭਾਈ ਚੱਲ ਕਰਾ ਲਾ, ਸਾਨੂੰ ਵੀ ਚੱਲ ਆਵੇ ਇਹ ਜਵਾਕੜੀ ਦਾ, ਅਸੀਂ ਵੀ ਇਕੱਲੀ ਦੇਖੀ ਨੀ ਸੀ ਜਾਂਦੀ, ਕੰਮ ਕਰਦੀ ਆਪ ਉਦੋਂ ਦੀ ਵਿਚਾਰੀ ਆਪ ਕਰਦੀ ਸੀ, ਵੀ ਚੱਲ ਉਹਦੀ ਮਾਂ ਆ ਜੂਗੀ ਕਰ ਲਿਆ ਕਰੂਗੀ, ਇਹਨੂੰ ਵੀ ਸਾਂਭ ਲੂਗੀ।
ਉਹ ਜਵਾਕੜੀ ਦਾ ਮਾਰਾ ਹੀ ਕਰਾਇਆ ਸੀ ਭਰਜਾਈ, ਮੈਂ ਤਾਂ, ਨਹੀਂ ਤਾਂ ਮੇਰਾ ਕੀ ਗੱਡਾ ਖੜਾ ਸੀ।
ਹੁਣ ਕਿਹੜਾ ਪਤਾ ਸੀ ਵੀ
ਮੈਂ ਤਾਂ ਪਹਿਲਾਂ ਵਾਲਿਆਂ ਤੋਂ ਡੱਕ ਲਿਆ ਸੀ।
ਹੂੰ ਜਿਹੀ ਜੀ ਚੰਦਰੀ ਆਊਗੀ।
ਉਹ ਚੱਲ ਲੜਦੀ ਹੁੰਦੀ ਸੀ, ਘੰਟਾ ਲੜ ਕੇ ਬਹਿ ਜਾਂਦੀ ਸੀ, ਆਥਣ ਨੂੰ ਉਹੇ ਜਿਹੀ ਹੋ ਜਾਂਦੀ ਸੀ। ਉਹ ਘਰੋਂ ਘਰੋਂ ਬਾਹਰ ਨਹੀਂ ਗਈ ਸੀ ਇਹਦੀ ਮਾਂ ਕਦੇ।
ਮੀਆਂ ਬੀਬੀ ਦੀ ਕਾਹਦੀ ਲੜਾਈ ਹੁੰਦੀ ਆ, ਬੰਦਾ ਤਾਂ ਆਥਣ ਨੂੰ ਉਹੀ ਜਿਹੀ ਹੋ ਜਾਂਦੇ ਆ।
ਹਾਂ, ਪਰ ਇਹ ਤਾਂ ਮਾਂ ਦੀ ਧੀ, ਉਹਦੀ ਪਤਾ ਲੱਗਦਾ ਚੱਕ ਕੇ ਬੈਗ ਪਤਾ ਨਹੀਂ ਕਿੱਥੇ ਵਗ ਜਾਂਦੀ ਹੈ।
ਤੁਰ ਜਾਂਦੀ ਹੈਗੀ। ਲਵੇ ਸਾਡੇ ਵਰਗਿਆਂ ਨੂੰ ਵੀ ਨੀ ਪਤਾ ਲੱਗਦਾ, ਮੈਨੂੰ ਤਾਂ ਕੁੜੀ ਤੋਂ ਪਤਾ ਲੱਗਿਆ ਆਈ ਤੋਂ। ਚੱਲ ਕੋਈ ਨਾ, ਖਾ ਲੈ ਪੁੱਤ ਰੋਟੀ ਤੂੰ।
ਫਿਰ ਤੂੰ ਆਪਦੇ ਜਵਾਕ ਨੂੰ ਤਾਂ ਨਾਲ ਲੈ ਗਈ, ਇਹਨੂੰ ਛੱਡ ਗਈ ਭੁੱਖੀ ਤੇ।
ਛੱਡ ਗਈ। ਹੋਰ ਐ ਕਰੀ ਤੂੰ ਆਥਣੇ ਫਿਰ ਭਾਈ ਫੜ ਲਈ, ਮੈਂ ਪਕਾ ਕੇ ਰੱਖ ਦੂੰ।
ਕੋਈ ਨੀ ਭਰਜਾਈ, ਹੁਣ ਤਾਂ
ਹੁਣ ਤੂੰ ਆਥਣੇ ਤਾਂ ਚੱਲ ਫੜ ਲਈ ਉਹਨੂੰ, ਤੜਕੇ ਲੈਣ ਬਾਗੀ ਜਾਈ, ਲਈ ਆਈ ਤੂੰ ਬੜਾ ਭੜੋ ਕੇ ਕੇਰਾਂ ਲਿਆ, ਐਡਾ ਵੱਡਾ ਤਿਉਹਾਰ ਹੁੰਦਾ।
ਉਹ ਲੈ ਕੇ ਤਾਂ ਆਉਂਗਾ ਹੀ ਹੁਣ ਭਰਜਾਈ, ਗੱਲ ਕਰ ਕੀ, ਬਸ ਤੁਹਾਡੇ ਤੇ ਵੀ ਅਸੀਂ ਤਾਂ ਬੋਝ ਹੀ ਆ।
ਉੱਥੇ ਬੈਠੀ ਦੱਸ ਬੈਠ ਕੇ ਕੀ ਕਰੂ। ਬਈ ਕੋਈ ਨਾ ਲਵੇ ਫਿਰ ਆਂਢ ਗੁਆਂਢ ਦਾ ਸੁੱਖ ਕੀ ਹੁੰਦਾਗਾ, ਬੋਝ ਕੋਈ ਨਾ, ਹੁਣ ਐ ਨੀ ਪਤਾ ਸਾਨੂੰ ਕੱਲ ਨੂੰ ਕਦੋਂ ਤੁਹਾਡੇ ਥਈਂ ਕੋਈ ਲੋੜ ਪੈ ਜੇ ਹਨਾ।
ਪਹਿਲਾਂ ਇੰਨਾ ਪਹਿਲਾਂ ਇੰਨਾ ਟਾਈਮ ਤੁਸੀਂ ਪਹਿਲਾਂ ਰੋਟੀਆਂ ਪਕਾ ਕੇ ਦਿੱਤੀਆਂ।
ਚਲ ਕੋਈ ਨਾ, ਐ ਕੁਛ ਨੀ ਹੁੰਦਾ, ਹੱਥ ਨੇ ਫੜ ਲਈ ਉਹਨੂੰ, ਤੂੰ ਆ ਜੀ ਪੁੱਤ ਚੰਗਾ, ਮੈਂ ਪਕਾ ਕੇ ਰੱਖ ਦੂੰਗੀ।
ਰੱਜ ਗਿਆ ਪੁੱਤ ਕਿ ਹੁਣ ਹੋਰ ਖਾਣੀ ਹੈ?
ਬਸ ਡੈਡੀ, ਮੈਂ ਰੱਖ।
ਚੱਲ ਸ਼ੁਕਰ ਹੈ, ਤੂੰ ਤਾਂ ਰੱਜੀ। ਕੀ ਕਰਾਂ ਮਣਾ, ਸਮਝ ਹੀ ਨਹੀਂ ਆਉਂਦੀ ਕਿੱਧਰ ਜਾਵਾਂ।